ਕਿੰਨਾ ਮੀਂਹ ਆਉਣ ਡਿਆ, ਕੱਪੜੇ ਵੀ ਸੁੱਕਣ ਦਾ ਨਾ ਨਾਂ ਹੀ ਨਹੀਂ ਲੈਂਦੇ। ਕੀ ਇਹਨਾਂ ਰੱਬ ਨੇ ਵੀ ਕਹਿਰ ਹੀ ਪਾਇਆ ਅੱਜ। ਇੱਕ ਬੁੱਢੀ ਵਿਚਾਰੀ ਮੈਂ ਵੇਖੀ ਤੁਰੀ ਜਾਂਦੀ ਮੀਂਹ ਦੇ ਵਿੱਚ, ਡਿੱਗ ਜੇ ਤੇ ਭਾਵੇਂ ਕਿਤੇ ਵਿਚਾਰੀ ਨੂੰ ਸੱਟਾਂ ਹੀ ਲੱਗ ਜਾਣ। ਕੋਈ ਜ਼ਰੂਰੀ ਕੰਮ ਹੀ ਹੋਣਾ ਤੇ ਵਿਚਾਰੀ ਇੰਨੇ ਮੀਂਹ 'ਚ ਨਿਕਲੀ। ਇਹ ਤਾਂ ਦਿਮਾਗ ਥੋੜਾ ਖਰਾਬ ਹੀ ਇੰਨੇ ਮੀਂਹ 'ਚ ਨਿਕਲਣਾ। ਉਹਦੇ ਤੇ ਸੁੱਕੇ ਹੀ ਨਹੀਂ ਆ, ਥੋੜੇ ਜਿਹੇ ਸੁੱਕੇ, ਬਾਕੀ ਤੇ ਗਿੱਲੇ ਹੀ ਨੇ। ਬਸ ਕਰ ਰੱਬਾ ਹੁਣ, ਇਹ ਮੀਂਹ ਦਾ ਕਹਿਰ ਬੰਦ ਕਰ ਹੁਣ। ਕਿੰਨੀ ਦੁਨੀਆ ਤਬਾਹ ਹੋਈ ਜਾਂਦੀ ਆ। ਬਸ ਕਰ ਰੱਬਾ ਹੁਣ, ਕਿੰਨੇ ਪਿੰਡਾਂ ਦੇ ਪਿੰਡ ਰੁੜਦੇ ਜਾਂਦੇ ਨੇ। ਖਬਰਾਂ ਵੇਖੀ ਦੀਆਂ ਨਾ ਤੇ ਦਿਲ ਨੂੰ ਹੌਲ ਹੀ ਪੈਂਦੇ ਨੇ। ਪਤਾ ਨਹੀਂ ਕਿਹਦੇ ਪਾਪਾਂ ਦੀ ਸਜ਼ਾ ਵਾ ਜਿਹੜੀ ਸਾਰੀ ਦੁਨੀਆ ਨੂੰ ਮਿਲਣ ਡਈ ਆ। ਕਹਿਰ ਹੀ ਹੋਇਆ ਪਿਆ ਰੱਬ ਦਾ ਤੇ। ਕੀ ਰੱਬਾ, ਤੇਰੇ ਦਰ ਤੇ ਵੀ ਰੋਜ਼ ਜਾਈਦਾ ਵਾ। ਚਲੋ ਹੁਣ ਬਾਰਿਸ਼ ਕਰਕੇ ਜਾਇਆ ਨਹੀਂ ਜਾਂਦਾ, ਘਰੇ ਬੈਠੇ ਅਰਦਾਸਾਂ ਕਰਨ ਦਏ ਆ ਵੀ ਵਾਹਿਗੁਰੂ ਸੁੱਖ ਸ਼ਾਂਤੀ ਲਿਆਵੇ ਚਾਰੇ ਪਾਸੇ। ਕਿੰਨਾ ਕਹਿਰ ਹੋਇਆ ਪਿਆ ਵਾ ਦੁਨੀਆ ਤੇ, ਬੱਚੇ ਜੋ ਰੁੜ ਗਏ, ਕਿੰਨੇ ਜਾਨਵਰ ਬੇਜ਼ਬਾਨੇ ਜਿਹੜੇ ਵਿਚਾਰੇ ਕੁਛ ਦੱਸ ਵੀ ਨਹੀਂ ਸਕਦੇ, ਇਸ ਹੜ੍ਹ ਦੇ ਵਿੱਚ ਰੁੜਦੇ ਜਾਂਦੇ ਆ। ਰੱਬਾ ਬਸ ਕਰ ਹੁਣ, ਬਸ ਕਰ ਰੱਬਾ, ਇੰਨਾ ਕਹਿਰ ਨਾ ਕਰ ਦੁਨੀਆ ਤੇ।
ਮੰਮੀ, ਕੀ ਹੋਇਆ? ਕਾਹਦੀ ਅਰਦਾਸ ਦੇ ਜੀ ਕਰਨੀ?
ਪੁੱਤ, ਬਾਰਿਸ਼ ਵੇ ਕਿੰਨੀ ਹੋਣ ਡਈ ਆ। ਮੈਂ ਹੁਣੇ ਖਬਰਾਂ ਵੇਖਣ ਡਈ ਹਾਂ ਤੇ ਉਹੀ ਬਸ ਅਰਦਾਸਾਂ ਕਰਨ ਡਈ ਆ ਕਿ ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਵਾ।
ਸਹੀ ਗੱਲ ਹੈ ਮੰਮੀ, ਬਹੁਤ ਹੀ ਜ਼ਿਆਦਾ ਕਹਿਰ ਲਾਉਂਦੇ ਆ ਨਾ। ਹੁਣੇ ਮੰਮੀ ਇੱਧਰ ਉਧਰ ਦਾਦੀ ਦੇ ਹੀ ਗੱਲ ਕਰਨ, ਤੁਹਾਨੂੰ ਪਤਾ ਤਾਂ ਹੈਗਾ ਪਿੰਡ ਵਾਲਾ ਇਲਾਕਾ ਪੈਂਦਾ ਵਾ, ਉਹ ਤੇ ਅੱਗੇ ਦੱਸਣ ਦੇ ਕਹਿੰਦੇ ਸਿਮਰਤ ਪਤਾ ਨਹੀਂ ਸਾਡਾ ਸਿਰਫ ਏਰੀਆ ਬਚਿਆ, ਬਾਕੀ ਲਾਗੇ ਲਾਗੇ ਸਾਰੇ ਪਿੰਡਾਂ 'ਚ ਨਾ ਬੜਾ ਹੀ ਜ਼ਿਆਦਾ ਪਾਣੀ ਆਇਆ ਪਿਆ ਵਾ।
ਇਹ ਤੇ ਹੈ ਵਾ। ਚਲੋ ਵੈਸੇ ਤੇ ਇੱਥੇ ਗੁਰੂਆਂ ਦੀ ਧਰਤੀ ਆ, ਕਦੀ ਹੁੰਦਾ ਨੀ ਕਹਿਰ, ਥੰਮ ਜਾਣਾ ਵਾ, ਮੈਨੂੰ ਪਤਾ ਵਾ ਬਾਬਾ ਜੀ ਨੇ ਸਭ ਦੀਆਂ ਇੰਨੇ ਲੋਕੀ ਅਰਦਾਸਾਂ ਕਰਨ ਦੇ ਨਾ, ਵਾਹਿਗੁਰੂ ਨੇ ਸੁਣ ਹੀ ਲੈਣੀਆਂ ਵਾ।
ਸੋਹਣੀ ਲਵੇ, ਨਹੀਂ ਤੇ ਮੰਮੀ ਤੁਹਾਨੂੰ ਪਤਾ ਬੇਜ਼ੁਬਾਨ ਜਾਨਵਰ ਹੋ ਗਏ, ਇਨਸਾਨ ਹੋ ਗਏ, ਕੀ ਕਹਿੰਦੇ ਨੇ ਮਾਵਾਂ ਨੂੰ ਬੱਚਿਆਂ ਦਾ ਨਹੀਂ ਪਤਾ ਤੇ ਬੱਚਿਆਂ ਨੂੰ ਮਾਵਾਂ ਦਾ ਨਹੀਂ ਪਤਾ। ਕਿਤੇ ਵੇਖੀ ਦੀ ਨਾ ਨਿਊਜ਼, ਕਿਤੇ ਰੋਣ ਹਾਕਲੇ ਹੋਏ ਪਏ ਲੋਕ, ਕਿਤੇ ਇੰਨਾ ਆਪਣੇ ਆਪ ਨੂੰ ਬੜਾ ਮਨ ਹੁੰਦਾ ਕਿ ਕੀ ਬਣਨ ਡਿਆ ਦੁਨੀਆ ਤੇ, ਕਹਿਰ ਹੀ ਉੱਠਿਆ ਪਿਆ, ਰੱਬ ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈਣ ਡਿਆ ਰੋ- ਲੋਕਾਂ ਕੋਲ।
ਇਹ ਤੇ ਹੈ ਵਾ।
ਮੈਨੂੰ ਤਾਂ ਅੱਗੇ ਦੱਸਣ ਦੀ ਸੀ ਦਾਦੀ, ਕਹਿੰਦੀ ਸੀ ਕਿ ਅਠਾਸੀ ਦੇ ਟਾਈਮ 'ਚ ਵੀ ਇਹੋ ਚੀਜ਼ਾਂ ਹੋਈਆਂ ਸੀ, ਪਰ ਉਹਦੇ ਨਾਲੋਂ ਜ਼ਿਆਦਾ ਨਾ ਹੁਣ ਜ਼ਿਆਦਾ ਕਹਿਰ ਰੋਣ ਡਿਆ ਵਾ।
ਮਿਹਰ ਹੁਣ ਜ਼ਿਆਦਾ ਕਹਿਰ ਹੋ ਗਿਆ ਪੁੱਤ, ਉਦੋਂ ਵੀ ਹੋਇਆ ਸੀਗਾ ਪਰ ਹੁਣ ਤੇ ਬਹੁਤ ਜ਼ਿਆਦਾ ਕਹਿਰ ਹੋ ਗਿਆ।
ਹੂੰ।
ਕਿੰਨੇ ਬੇਜ਼ੁਬਾਨ ਜਾਨਵਰ ਆ, ਮੱਝਾਂ ਗਾਈਆਂ ਵਿਚਾਰੀਆਂ ਵਿੱਚ ਰੁੜਦੀਆਂ ਫਿਰਦੀਆਂ ਨੇ ਤੇ ਬਾਅਦ ਚ ਪਛਾਣ ਹੋਣੀ ਲੋਕਾਂ ਨੂੰ ਕਿਹਦੀ ਤੇ ਕਿਹਦੀ ਨਹੀਂ। ਆਹ ਤੇ ਜਿਹੜਾ ਕਹਿਰ ਹੈਗਾ ਨਾ ਹੈਗਾ ਨਾ, ਬਾਅਦ ਚ ਜਦੋਂ ਪਾਣੀ ਨਿਕਲਣਾ ਨਾ, ਉਸ ਤੋਂ ਵੱਧ ਕਹਿਰ ਹੋਣਾ ਪੁੱਤ। ਲੋਕਾਂ ਕੋ ਕੋਈ ਜੁੱਲਾ ਬਿਸਤਰਾ ਨਹੀਂ ਰਹਿ ਜਾਣਾ ਵਰਤਣ ਨੂੰ, ਕੋਈ ਲੀੜਾ ਕੱਪੜਾ ਨਹੀਂ ਰਹਿ ਜਾਣਾ।
ਹੋਰ ਤੇ
ਕਈਆਂ ਦੇ ਰੁੜ ਗਏ ਤੇ ਕਈਆਂ ਦੇ ਗਿੱਲੇ ਹੋ ਗਏ। ਦਾਣੇ ਜਿਹੜੇ ਭਲੋਲਿਆਂ 'ਚ ਪਏ ਉਹਨਾਂ ਨੂੰ ਤੇ ਉੱਲੀ ਲੱਗ ਜਾਣੀ ਪੁੱਤ, ਪਾਣੀ ਪੈ ਗਿਆ ਵਿੱਚ।
ਹੂੰ।
ਤੇ ਜਿਹੜਾ ਝੋਨਾ ਖੜਾ ਹੈ ਖੇਤਾਂ ਵਿੱਚ ਲੋਕਾਂ ਦਾ, ਉਹ ਤੇ ਗਿਆ ਰੁੜ ਗਿਆ, ਉਹ ਤੇ ਕੁਛ ਨਹੀਂ ਬਚਿਆ ਪੁੱਤ।
ਚਲੋ ਆਪਾਂ ਤੇ ਬਸ ਬੈਠੇ ਅਰਦਾਸ ਹੀ ਕਰ ਸਕਦੇ ਕਿਉਂਕਿ ਰੱਬ ਗਾੜੀ ਕਦੀ ਕਿਸੇ ਦੀ ਚੱਲੀ ਨਹੀਂ, ਨਾ ਤੇ ਸਰਕਾਰਾਂ ਦੀ ਚੱਲ ਸਕਦੀ ਤੇ ਨਾ ਤੇ ਇਨਸਾਨਾਂ ਦੀ ਚੱਲ ਸਕਦੀ।
ਕਹਿ ਰਹੀ ਅਰਦਾਸ ਹੀ ਕਰਦਾ।
ਇਹ ਤੇ ਰੱਬ ਹੀ ਆ, ਜੇ ਭਲੀ ਵਰਤ ਜੇ ਤੇ ਵਰਤ ਜੇ, ਨਹੀਂ ਤੇ ਨਾ।
ਇਹ ਤੇ ਹੈ। ਮੇਰੀ ਗੱਲ ਸੁਣ, ਇੰਨਾ ਬਾਹਰ ਮੀਂਹ ਪੈਣ ਦਾ ਸੇਵਕ ਕਿੱਧਰ ਚਲ ਗਿਆ ਵਾ?
ਮੰਮੀ ਮੈਂ ਤੇ ਉਹਨਾਂ ਨੂੰ ਬਸ ਇੰਨੀ ਗੱਲ ਕਹੀ ਸੀ ਕਿ ਮੈਂ ਆਪਣੀ ਫਰੈਂਡਸ ਨਾਲ ਨਾ ਬਾਹਰ ਚੱਲੀ ਕੁਝ ਖਾਣ। ਉਹਨਾਂ ਨੇ ਤੇ ਮੈਨੂੰ ਕਿਹਾ, ਤੁਹਾਨੂੰ ਪਤਾ ਮੰਮੀ ਮੇਰਾ ਹੱਥ ਫੜ ਕੇ ਕਹਿੰਦੇ, ਸਿਮਰਤ ਤੂੰ ਮੈਨੂੰ ਦੱਸ ਤੈਨੂੰ ਕਿਹੜੀ ਚੀਜ਼ ਦੀ ਲੋੜ ਆ, ਮੈਂ ਤੈਨੂੰ ਆਪ ਬਾਹਰੋਂ ਲਿਆ ਕੇ ਦੇਣਾ, ਤੂੰ ਬਾਹਰ ਨਹੀਂ ਜਾਣਾ, ਬਾਹਰ ਬਾਰਿਸ਼ ਬਹੁਤ ਹੋਣ ਦੀ ਆ।
ਅੱਛਾ, ਫਿਰ ਤੇਰੇ ਲਈ ਖਾਣ ਲਈ ਲੈਣ ਗਿਆ ਕੁਛ,
ਹੂੰ
ਜਾਣੀ ਕਿ ਸਾਡਾ ਪਲਾਨ ਥੋੜਾ ਥੋੜਾ ਕੰਮ ਕਰਨਾ ਸਟਾਰਟ ਹੋ ਹੀ ਗਿਆ ਵਾ।
ਹਾਂ ਮੰਮੀ, ਲੱਗਣ ਤੇ ਮੈਨੂੰ ਇਹੋ ਜਿਹਾ, ਪਰ ਮੈਨੂੰ ਇੰਨਾ ਨਹੀਂ ਪਤਾ ਲੱਗਣ ਦਿਆ ਇਹਨਾਂ ਦੀ ਯਾਦਦਾਸ਼ਤ ਵਾਪਸ ਆਉਣ ਦੀ ਕਿ ਵੈਸੇ ਮੇਰੇ ਨਾਲ ਜੁੜਦੇ ਜਾਂਦੇ ਆ।
ਪੁੱਤ ਮੈਂ ਵੀ ਨਾ ਦੋ ਤਿੰਨ ਦਿਨ ਤੋਂ ਨੋਟ ਕਰਨ ਡਈ ਆ, ਇਹ ਨਾ ਚੋਰੀ ਚੋਰੀ ਤੈਨੂੰ ਵੇਂਦਾ ਵਾ, ਜਦੋਂ ਤੈਨੂੰ ਚੀਜ਼ ਚੂਜ਼ ਕੋਈ ਲਿਆ ਕੇ ਦੇਣੀ ਨਾ ਖਾਣ ਨੂੰ ਤੇ ਬੜੇ ਸਵਾਦ ਲਾ ਲਾ ਖਾਂਦਾ ਵਾ। ਪਹਿਲੇ ਤੇ ਕਹਿੰਦਾ ਸੀ ਨਾ ਸਵਾਦ ਨਹੀਂ ਬਣਾਉਂਦੀ, ਵਧੀਆ ਨਹੀਂ ਬਣਾਉਂਦੀ, ਹੁਣ ਤੇ ਬੜੇ ਸਵਾਦ ਲਾਂਦਾ ਵਾ, ਚੋਰੀ ਚੋਰੀ ਤੈਨੂੰ ਵੇਂਦਾ ਵਾ। ਕਦੀ ਮੈਂ ਵੇਖਦੀ ਫੋਨ ਦੀ ਸਕਰੀਨ ਔਨ ਕਰਕੇ ਨਾ, ਜਦੋਂ ਪਿਛਲੇ ਸਾਈਡ ਇੰਜ ਕਰਕੇ ਨਾ ਕੈਮਰਾ ਔਨ ਕਰਕੇ ਕੈਮਰੇ ਥਾਣੀ ਤੈਨੂੰ ਵੇਖਦਾ ਵਾ।
ਚਲੋ ਮੰਮੀ।
ਹੁਣ ਨਾ ਇੱਕ ਕੰਮ ਹੋਰ ਕਰਨਾ ਪੈਣਾ, ਇਸ ਪਲਾਨ ਨੂੰ ਨਾ ਪੂਰਾ ਕਾਮਯਾਬ ਬਣਾਉਣ ਲਈ ਨਾ ਤੈਨੂੰ ਥੋੜੀ ਜਿਹੀ ਉਹ ਤੋਂ ਦੂਰੀ ਬਣਾਉਣੀ ਪੈਣੀ ਆ, ਤੈਨੂੰ ਉਹ ਤੋਂ ਦੂਰ ਹੋਣਾ ਪੈਣਾ ਇੱਕ ਵਾਰੀ।
ਕੀ? ਨਹੀਂ ਨਹੀਂ ਮੰਮੀ, ਮੈਂ ਨਹੀਂ ਜਾਣਾ। ਹੋਰ ਬਾਅਦ ਚੋਂ ਯਾਦ ਮੇਰੀ ਦਵਾਉਂਦੇ ਦਵਾਉਂਦੇ ਜਿਹੜਾ ਮਾੜਾ ਮੋਟਾ ਉਹਨੂੰ ਯਾਦ ਹੈ ਵੀ ਉਹ ਵੀ ਭੁੱਲ ਜੇ।
ਅੱਛਾ, ਤੇ ਤੂੰ ਨੀ ਚਾਹੁੰਦੀ ਚੰਗੀ ਤਰ੍ਹਾਂ ਸੇਵਕ ਤੇਰਾ ਹੋ ਜੇ?
ਮੰਮੀ ਚਾਹੁੰਦੀ ਤੇ ਮੈਂ ਹੈਗੀ ਆ, ਪਰ ਮੈਂ ਉਹਨਾਂ ਤੋਂ ਦੂਰ ਜਾਣਾ ਨਹੀਂ ਚਾਹੁੰਦੀ। ਤੁਹਾਨੂੰ ਪਤਾ ਨਾ ਮੇਰਾ ਮਨ ਨਹੀਂ ਲੱਗਦਾ, ਜਿੱਦਾਂ ਮਰਜ਼ੀ ਆ ਨਾ, ਚਾਹੇ ਮੈਨੂੰ ਬੁਲਾਉਂਦੇ ਸੀ ਕਵਾਉਂਦੇ ਸੀ ਨਹੀਂ, ਘੱਟੋ ਘੱਟ ਮੇਰੇ ਅੱਖਾਂ ਦੇ ਸਾਹਮਣੇ ਤੇ ਰਹਿੰਦੇ ਸੀ ਨਾ।
ਵੇਖ ਪੁੱਤ, ਇਹ ਕੰਮ ਵੀ ਜ਼ਰੂਰੀ ਆ। ਜੇ ਤੂੰ ਹੁਣ ਤੈਨੂੰ ਇੰਨਾ ਤੇਰੇ ਵੱਲ ਅਟਰੈਕਟ ਹੋਣ ਦਿਆ ਨਾ, ਜੇ ਜੇ ਤੂੰ ਥੋੜਾ ਤਾਂ ਦੂਰ ਜਾਏਂਗੀ ਨਾ, ਉਹ ਤੈਨੂੰ ਲੱਭੂਗਾ, ਉਹ ਤੇਰੇ ਤਾਂ ਹੋਰ ਅਟਰੈਕਟ ਹੋਊਗਾ ਤੇਰੇ ਵੱਲ।
ਚਲੋ ਮੰਮੀ ਇਹ ਵੀ ਕਰਕੇ ਵੇਖ ਲੈਂਦੇ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਮੈਂ ਤਾਂ ਤੁਹਾਡੇ ਆਖੇ ਤੇ ਸ਼ੰਮੀ ਆਂਟੀ ਦੇ ਆਖੇ ਲੱਗਣ ਦੀ ਆ, ਜਿੱਦਾਂ ਤੁਸੀਂ ਕਿਹਾ ਤਾਂ ਮੈਂ ਉੱਦਾਂ ਮੰਨੀ ਜਾਣੀ।
ਕੋਈ ਨਹੀਂ, ਮੈਂ ਸ਼ੰਮੀ ਆਂਟੀ ਨਾਲ ਫੋਨ ਤੇ ਕਰਦੀ ਗੱਲ ਤੇ ਕਰਦੀ ਸਲਾਹ ਕਿ ਤੈਨੂੰ ਕਿੱਥੇ ਭੇਜੀ ਹੁਣ ਦੋ ਚਾਰ ਦਿਨ ਲਈ ਫਿਰ।
ਠੀਕ ਹੈ।
ਠੀਕ ਹੈ ਨਾ? ਫੇਰ ਤੈਨੂੰ ਲੱਭੂਗਾ, ਅਸੀਂ ਨੋਟਿਸ ਕਰਾਂਗੇ ਮਗਰੋਂ ਕਿ ਕਿੰਨਾ ਕੁ ਤੇਰਾ ਧਿਆਨ ਕਰਦਾ ਵਾ, ਤੇਰੇ ਬਾਰੇ ਪੁੱਛਦਾ ਹੈ ਕਿ ਨਹੀਂ, ਤੈਨੂੰ ਲੱਭਦਾ ਹੈ ਕਿ ਨਹੀਂ। ਫੇਰ ਸਾਨੂੰ ਪਤਾ ਲੱਗੂਗਾ ਕਿ ਉਹ ਤੋਤੋਂ ਹੀ ਤੇਰੇ ਨਾਲ ਕਰਦਾ ਕਿ ਸ਼ਾਇਦ ਦਿਲੋਂ ਪਿਆਰ ਕਰਨ ਲੱਗ ਗਿਆ ਤੈਨੂੰ।
ਹੂੰ ਠੀਕ ਹੈ ਮੰਮੀ। ਹੋਰ ਤੇ ਮੰਮੀ ਚਲੋ ਤੁਸੀਂ ਕਿਤੇ ਭੇਜਣਾ ਨਹੀਂ ਭੇਜਣਾ, ਤੁਸੀਂ ਏਦਾਂ ਕਰੋ ਹਾਂ, ਮੈਨੂੰ ਪਹਾੜਾਂ ਪਹੂੜਾਂ ਲਈ ਭੇਜ ਦਿਓ, ਸ਼ਿਮਲੇ ਭੇਜ ਦਿਓ ਮੈਨੂੰ।
ਆ ਭੇਜ ਦੀ ਤੈਨੂੰ ਹਾੜ ਇੰਨੇ ਆਉਂਦੇ। ਲੈ ਸ਼ਮ ਸ਼ਮੀ ਭੈਣ ਜੀ ਆ ਹੀ ਗਏ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਆ ਜਾਓ
ਬਹਿ ਜਾਓ ਆਂਟੀ ਜੀ।
ਮੇਰੀ ਗੱਲ ਸੁਣ ਸਿਮਰਤ,
ਬਹਿ ਜਾਓ।
ਹਾਂਜੀ।
ਪਹਾੜਾਂ 'ਚ ਤਾਂ ਤੈਨੂੰ ਭੇਜਾਂਗੇ, ਨਾਲੇ ਭੇਜਾਂਗੇ ਤੈਨੂੰ ਸ਼ਿਮਲੇ, ਪਰ ਅਸੀਂ ਇਕੱਲੀ ਨਹੀਂ ਭੇਜਣਾ, ਭੇਜਣਾ ਹੀ ਸੇਵਕ ਨਾਲ ਹੀ।
ਲੈ ਜ਼ਰੂਰੀ ਥੋੜੀ ਹੈ ਕਿ ਹਰ ਥਾਂ ਉਹ ਮੇਰੇ ਨਾਲ ਜਾਊਗਾ, ਮੈਂ ਆਪ ਵੀ ਇਕੱਲੀ ਜਾ ਹੀ ਸਕਦੀ ਹਾਂ।
ਤੇ ਇਕੱਲੀ ਦਾ ਕੀ ਫਾਇਦਾ ਜਾਣ ਦਾ ਦੱਸ, ਨਾਲ ਕੋਈ ਚਾਹੀਦਾ ਤੇ ਹੈਗਾ ਨਾ ਆਸਰਾ।
ਕੋਈ ਗੱਲ ਨਹੀਂ, ਮੈਂ ਤੇ ਮੰਮੀ ਚੱਲ ਜਾਂਗੇ, ਸੇਵਕ ਨੂੰ ਘਰੇ ਛੱਡ ਜਾਂਦੇ ਆ।
ਇਕੱਲੀ ਜਾਣਾ ਇਹਨੇ। ਲੈ ਦੋਵੇਂ ਇੱਕੋ ਜਿਹੇ।
ਜੇ ਗਵਾਚ ਗਿਆ ਨਾ ਤਾਂ ਰਾਹ ਰੂ ਦੋਵਾਂ ਨੂੰ ਨੀ ਪਤਾ।
ਹਾਂ।
ਅੱਛਾ ਮੇਰੀ ਗੱਲ ਸੁਣ ਭੈਣ, ਤੂੰ ਕੀ ਮੇਰੀ ਜਾਨ ਖਾ ਲਈ ਹੈ?
ਹਾਂਜੀ।
ਪਹਿਲੇ ਮੈਨੂੰ ਤੂੰ ਦੱਸ। ਹਾਂ ਹੈ, ਤੈਨੂੰ ਮੈਂ ਕੱਲ ਵੀ ਕਿਹਾ ਸੀ ਕਿ ਤੇਰੇ ਭਾਜੀ ਨਾਲ ਮੈਂ ਬਾਜ਼ਾਰ ਜਾਣਾ ਵਾ, ਸਾਡਾ ਬੜਾ ਸਮਾਨ ਲਿਆਉਣ ਵਾਲਾ ਵਾ, ਬੜੇ ਕੰਮ ਜਮਾ ਹੋਏ ਆ, ਕਿੰਨਾ ਚਿਰ ਤੇ ਅਸੀਂ ਹਸਪੀਟਲ ਹੀ ਦੋਵੇਂ ਜੀ ਰਹੇ ਆ, ਤੇ ਤੂੰ ਕਿਸੇ ਪਾਸੇ ਸਾਨੂੰ ਲੱਗਣ ਦੇਣਾ ਕਿ ਨਹੀਂ ਲੱਗਣ ਦੇਣਾ? ਉਹ ਮੇਰੇ ਤੇ ਗੁੱਸਾ ਕੱਢਣ ਦੇ ਆਂਦੇ ਤੂੰ ਫੇਰ ਤੁਰ ਪਈ ਉੱਧਰ, ਤੂੰ ਜਿਹੜਾ ਸੱਪ ਕੱਢਣਾ ਸੀ ਫੋਨ ਤੇ ਕੱਢ ਲੈਣਾ ਸੀ।
ਨਾ,
ਤੇ ਮੇਰੀ ਸਲਾਹ
ਕੱਢਣ ਹੀ ਲੱਗੀ ਹਾਂ ਫੋਨ ਤੇ ਤੇ ਤੁਸੀਂ ਆ ਹੀ ਗਏ।
ਬੋਲ ਹੁਣ ਛੇਤੀ, ਮੈਨੂੰ ਉਹ ਉਡੀਕਣ ਡਏ ਆ। ਚਾਹ ਨਹੀਂ ਮੈਂ ਪੀਣੀ, ਪਹਿਲੇ ਦੱਸਦਾ।
ਦੱਸੋ
ਗੱਲ ਇਸ ਤਰ੍ਹਾਂ ਵਾ ਕਿ ਸੇਵਕ ਤੇ ਸਿਮਰਤ ਦੀ ਗੱਲ ਕਰਨੀ ਫੇਰ ਮੈਂ ਤੁਹਾਡੇ ਨਾਲ, ਜਿਹੜਾ ਤੁਹਾਡੇ ਨਾਲ ਟੌਪਿਕ ਚੱਲਦਾ ਨਾ ਉਹਦੇ ਨਾਲ ਗੱਲ, ਉਹਦੇ ਬਾਰੇ ਗੱਲ ਕਰਨੀ
ਜਿਹੜਾ ਪਲਾਨ ਤੁਸੀਂ ਖੇਡਣ ਦੇ ਨਾ, ਮੈਨੂੰ ਲੱਗਦਾ ਉਹ ਕਾਮਯਾਬ ਹੋਣ ਦਿਆ।
ਹੋਣ ਦਿਆ ਵਾ।
ਪਰ ਹੁਣ ਮੰਮੀ ਨੇ ਇੰਨੀ ਗੱਲ ਕਹੀ ਆ ਕਿ ਇਹ ਪਲਾਨ ਨੂੰ ਨਾ ਥੋੜਾ ਜਿਹਾ ਨਾ ਅੱਗੇ ਲੈ ਕੇ ਜਾਇਆ ਜਾਵੇ, ਹੁਣ ਵੇਖਿਆ ਜਾਵੇ ਕਿ ਸੇਵਕ ਦੇ ਮਨ 'ਚ ਕੀ ਚੱਲਦਾ ਕੀ ਨਹੀਂ, ਥੋੜਾ ਜਿਹਾ।
ਨਹੀਂ ਹੋਇਆ ਹੁਣ ਕੁਝ ਤੁਹਾਨੂੰ ਕੋਈ ਪਤਾ ਲੱਗਾ ਇਹ ਗੱਲ ਦਾ?
ਪਤਾ ਕੀ ਲੱਗਣਾ ਵਾ, ਹੁਣ ਤੇ ਇਹਦੇ ਹੱਥ ਦੀ ਬਣੀਆਂ ਚੀਜ਼ਾਂ ਚੂਜ਼ਾਂ ਵੀ ਖਾਣ ਲੱਗ ਪਿਆ। ਅੱਗੇ ਕਹਿ ਦਿੰਦਾ ਸੀ ਮੰਮੀ ਇਹ ਨੀ ਚੰਗੀ ਬਣਾਉਂਦੀ, ਇਸ ਤਰ੍ਹਾਂ ਉਹ ਤਰ੍ਹਾਂ।
ਅੱਛਾ ਹੁਣ ਸਵਾਦ ਲੱਗਦੀਆਂ ਵਾ?
ਇਹਨੂੰ ਲੱਭਦਾ ਵਾ, ਜਰਾ ਕਿੱਧਰ ਉੱਧਰ ਹੁੰਦੀ ਨਾ ਲੱਭਦਾ ਵਾ।
ਪਹਿਲੇ ਤੇ ਆਂਦਾ ਸੀ ਬਕ ਬਕੀਆਂ ਲੱਗਦੀਆਂ।
ਹੁਣ ਵੀ ਇਹ ਚੱਲੀ ਸੀ ਬਾਜ਼ਾਰ, ਤੈਨੂੰ ਕਹਿੰਦਾ ਤੂੰ ਰਹਿ ਘਰ, ਬਾਹਰ ਮੀਂਹ ਪੈਂਦਾ, ਮੈਂ ਘਰੇ ਲਿਆ ਕੇ ਦੇਣਾ ਖਾਣ ਨੂੰ।
ਹੂੰ
ਨਹੀਂ ਵੇਖੀ ਸਹੀ, ਉਂਗਲਾਂ ਵੀ ਚੱਟਿਆ ਕਰੂਗਾ ਇਹਦੀਆਂ ਜਦੋਂ ਇਹਨੇ ਚੀਜ਼ ਬਣਾਈ, ਐਦਾਂ ਹੀ ਖੇਖਣ ਕਰਦਾ ਜੇ।
ਉਹ ਤੇ ਹੈ ਵਾ, ਉਹ ਤੇ ਹੈ। ਤੇ ਮੈਂ ਹੁਣ ਕਹਿਣ ਦੀ ਹਾਂ ਇਹਨੂੰ ਦੋ ਚਾਰ ਦਿਨ ਲਈ ਕਿਤੇ ਭੇਜੀਏ, ਵੇਖੀਏ ਮਗਰੋਂ ਲੱਭਦਾ ਵਾ।
ਚੱਲ ਕੋਈ ਨਹੀਂ, ਮੈਂ ਲੈ ਜੰਨੀ ਆਪਣੇ ਵੱਲ।
ਤੁਹਾਡੇ ਵੱਲ ਤਾਂ ਉਹਨੇ ਘੁੰਮਦਾ ਫਿਰਦਾ ਆ ਜਾਣਾ ਤੇ ਲੱਭ ਲੈਣਾ, ਕਿਹੜੇ ਦੂਰ ਜੇ।
ਹਾਂ, ਤੁਹਾਡੇ ਵੱਲ ਤੇ ਪਹਿਲਾਂ ਹੋਣਾ ਉਹਨਾਂ ਨੇ।
ਮੇਰੇ ਵੱਲ ਤਾਂ ਸਵੇਰੇ ਗੇੜਾ ਮਾਰ ਕੇ ਆਇਆ ਵਾ, ਅੰਕਲ ਕਿੱਥੇ ਅੰਕਲ ਕਿੱਥੇ, ਉਹਨਾਂ ਨਾਲ ਬਹਿ ਕੇ ਪਤਾ ਨੀ ਕੀ ਸਲਾਹ ਕਰਦਾ ਆ।
ਫੇਰ ਆ ਤੇ ਫੇਰ ਕਿਤੇ ਦੂਰ ਹੀ ਭੇਜੀਏ, ਮੇਰਾ ਤਾਂ ਦਾਦੀ ਵੱਲ ਨਾ ਭੇਜੀਏ।
ਨਹੀਂ ਮੰਮੀ, ਮੈਂ ਉੱਧਰ ਨਹੀਂ ਜਾਣਾ।
ਲੈ
ਸਿਮਰਤ ਮੇਰੀ ਇੱਕ ਗੱਲ ਨੂੰ ਧਿਆਨ ਨਾਲ ਸੁਣ ਲੈ, ਜੋ ਕੁਝ ਵੀ ਤੂੰ ਆਪਣੇ ਮਨ 'ਚ ਨਾ ਰੱਖਿਆ ਵਾ ਨਾ ਉਹਨੂੰ ਬਾਹਰ ਕੱਢ ਦੇ। ਹੁਣ ਜੋ ਕੁਝ ਵੀ ਤੇਰੇ ਨਾਲ ਪਿੱਛੋਂ ਤੇਰੀ ਦਾਦੀ ਨੇ ਕੀਤਾ, ਤੇਰੇ ਪਰਿਵਾਰ ਨੇ ਕੀਤਾ, ਮੈਂ ਸਾਰਾ ਕੁਝ ਸਮਝਦੀ ਹਾਂ, ਪਰ ਹੁਣ ਉਹ ਵਿਚਾਰੀ ਬੁੱਢੀ ਜਨਾਨੀ ਨੇ ਤੇਰੇ ਕੋਲ ਦੋ ਵਾਰ ਮਾਫੀ ਮੰਗੀ ਘਰੇ ਆਣ ਕੇ, ਤੇਰਾ ਚੰਗਾ ਲੋਚਦੀ ਹੈ ਨਾ, ਤੇ ਮੈਂ ਨਹੀਂ ਚਾਹੁੰਦੀ ਵੀ ਤੂੰ ਉੱਤੋਂ ਉੱਤੋਂ ਉਹਦੇ ਨਾਲ ਵਰਤੇ। ਉਹ ਤਰਸਦੀ ਆ ਵੀ ਤੂੰ ਉਹਦੇ ਘਰ ਜਾ ਕੇ ਰਵੇਂ, ਤੇ ਇਸ ਕਰਕੇ ਜੇ ਤੂੰ ਰਹਿਣਾ ਵਾ ਤੇ ਸਹੀ ਕਹਿਣ ਦੇ ਨੇ ਭੈਣ ਜੀ, ਉੱਥੇ ਜਾ ਕੇ ਤੇ ਦੋ ਦੋ ਦਿਨ ਰਹਿ, ਤੇ ਨਾਲੇ ਇਹਦਾ ਪਤਾ ਲੱਗ ਜੂਗਾ ਕਿ ਵਹਿੰਦਾ ਕਿ ਨਹੀਂ ਵਹਿੰਦਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਆਂਟੀ ਜੀ, ਪਰ ਤੁਹਾਨੂੰ ਵੀ ਪਤਾ ਨਾ ਮੇਰਾ ਉੱਥੇ ਦਿਲ ਨਹੀਂ ਲੱਗਦਾ। ਜਾਂ ਮੰਮੀ ਆਪਾਂ ਵੀ ਚੱਲ ਜਾਣਾ, ਤੁਸੀਂ ਮੇਰੇ ਨਾਲ ਆ ਜਾਓ।
ਲੈ
ਨਹੀਂ ਦਿਲ ਕਿੱਥੋਂ ਲੱਗਣਾ, ਇੰਨਾ ਪਿਆਰ ਤੈਨੂੰ ਕਦੀ ਮਿਲਿਆ ਹੀ ਨਹੀਂ ਜਿੰਨਾ ਇਹ ਮਾਂ ਪੁੱਤਾਂ ਨੇ ਤੈਨੂੰ ਦਿੱਤਾ। ਆ ਸੇਵਕ ਹੋਣੀ ਚੱਲ ਵਿਚਾਰਾ ਅਸੀਂ ਔਲਾਦ ਲਈ ਤੋਰਿਆ ਜਾਂ ਕੁਛ ਵੀ ਆ, ਪਹਿਲੇ ਪਿਆਰ ਤਾਂ ਤੈਨੂੰ ਕਰਦਾ ਹੀ ਨਾ, ਭਾਵੇਂ ਵਹੁਟੀ ਵਹੁਟੀ ਕਰਕੇ ਲਈ ਫਿਰਦਾ ਸੀ, ਤੇ ਇੰਨਾ ਪਿਆਰ ਨਾ ਕਿਸੇ ਕਿਸੇ ਦੀ ਕਿਸਮਤ 'ਚ ਹੁੰਦਾ ਵਾ।
ਤਾਦੀ ਤੇ ਮੇਰਾ ਛੱਡ ਕੇ ਜਾਣ ਨੂੰ ਉਹਨਾਂ ਨੂੰ ਨਹੀਂ ਦਿਲ ਕਰਦਾ। ਮੈਨੂੰ ਇਹ ਕਿ ਜਾਂ ਤੇ ਫਿਰ ਮੇਰੇ ਨਾਲ ਹੀ ਜਾਣ, ਤੇ ਇਕੱਲੀ ਤਾਂ ਮੇਰਾ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਤੁਹਾਨੂੰ ਵੀ ਤੇ ਪਤਾ ਘਰੇ ਕਿਹੜਾ ਉਹ ਟਿਕਦੇ ਆ, ਮੰਮੀ ਫਿਰ ਇਕੱਲੇ ਰਹਿ ਜਾਂਦੇ ਪਿੱਛੋਂ।
ਸਮਝਾਓ ਇਹਨੂੰ ਕੁਛ, ਜੇ ਮੈਂ ਨਾਲ ਚੱਲ ਗਈ ਤੇ ਮਗਰ ਉਹਦਾ ਧਿਆਨ ਕੌਣ ਰੱਖੇਗਾ? ਕੌਣ ਤੈਨੂੰ ਦੱਸੇਗਾ ਫੋਨ ਕਰ ਕਰਕੇ ਕਿ ਤੈਨੂੰ ਲੱਭਦਾ ਵਾ?
ਹਾਂ ਜੇ ਮੰਮੀ ਨੂੰ ਵੀ ਨਾਲ ਲੈ ਜਾਏਂਗੀ ਤੇ ਮੇਰੇ ਕੋਲ ਤੇ ਇੰਨਾ ਟਾਈਮ ਹੈ ਨਹੀਂ ਵੀ ਮੈਂ ਤੁਹਾਡੇ ਘਰ ਬੈਠੀ ਰਵਾਂ, ਮੇਰੇ ਤੇ ਹੱਥ ਖੜੇ ਜੇ ਹੋਣਾ, ਮੇਰੇ ਤੇ ਇੱਧਰ ਘਰ ਵਾਲਾ ਰੁੱਸ ਜਾਣਾ, ਰੋਜ਼ ਹੀ ਮੈਂ ਤਿਆਰ ਹੁੰਨੀ ਤੇ ਫਿਰ ਤੁਸੀਂ ਮੈਨੂੰ ਇੱਧਰ ਆਵਾਜ਼ ਮਾਰ ਲੈਂਦੀਆਂ ਜੇ। ਹੁਣ ਉਹਨੇ ਮੈਨੂੰ ਪੰਜ ਮਿੰਟ ਦਾ ਟਾਈਮ ਦਿੱਤਾ ਵੀ ਗੱਲ ਸੁਣਿਆ, ਚਾਹ ਨਾ ਪੀਣ ਲੱਗ ਪਈ ਉੱਥੇ। ਇਸ ਕਰਕੇ ਮੈਂ ਹੁਣ ਚੱਲੀ ਆ ਤੇ ਤੂੰ ਦਾਦੀ ਵੱਲ ਚੱਲ ਜਾ ਦੋ ਦਿਨ ਤੇ ਰਹਿ, ਤੇ ਮੈਨੂੰ ਵੀ ਦੱਸਿਓ ਵੀ ਕੀ ਹੋਇਆ ਤੇ ਕੀ ਨਹੀਂ, ਕੋਈ ਮਸਲਾ ਹੱਲ ਆਪਣਾ ਹੁੰਦਾ ਕਿ ਨਹੀਂ।
ਹੂੰ। ਚਲੋ ਇਹ ਵੀ ਗੱਲ ਮੰਨ ਲੈਣੀ।
ਜੇ ਮੈਨੂੰ ਲੈ ਗਈ ਨਾ ਨਾਲ ਤੇ ਮਗਰੋਂ ਫੇਰ ਉਹ ਨਰਸ ਦੇ ਨਾਲ ਤੁਰਿਆ ਫਿਰੂਗਾ ਹੀ।
ਨਹੀਂ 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 ਮੰਮੀ, ਤੁਸੀਂ ਘਰੇ ਵੀ ਰਹੋ, ਤੁਸੀਂ ਵੀ ਨਾਲੇ ਗੇੜਾ ਮਾਰਦੇ ਰਹੋ।
ਭੇਜ ਦਈਏ ਨਰਸ ਨਾਲ ਫਿਰ।
ਮੇਰੀ ਗੱਲ ਸੁਣ, ਹੈਗਾ ਕਿੱਥੇ ਸੇਵਕ? ਮੈਨੂੰ ਵੀ ਮਾੜਾ ਜਿਹਾ ਕੰਮ ਸੀ, ਮੈਂ ਵੀ ਇੱਕ ਤੀਰ ਜਿਹਾ ਛੱਡ ਹੀ ਦੇਵਾਂ। ਹੈਗਾ ਕਿੱਥੇ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਉਹ ਇਹਦੇ ਲਈ ਖਾਣ ਲਈ ਲੈਣ ਗਿਆ ਕੁਛ।
ਲੈ, ਚਕਾ ਤੇ ਹੋਣ ਡਿਆ, ਹੋਰ ਕੀ ਚਕਾ ਹੋਣਾ ਇਹ ਤੋਂ ਜ਼ਿਆਦਾ।
ਕਿੱਦਾਂ? ਬਸ ਕੇ ਸ਼ੁਰੂਆਤ ਹੋ ਗਈ ਆ, ਲੈਣ ਆਪਣਾ ਅੱਧਾ ਕੁ ਤੇ ਕਾਮਯਾਬ ਹੋ ਗਿਆ ਵਾ, ਬਸ ਇੱਕ ਦੋ ਦਿਨ ਦੀ ਗੱਲ ਹੈ, ਫੇਰ ਤੁਸੀਂ ਕਰੋ ਦੁਬਾਰਾ ਵਿਆਹ ਦੀਆਂ ਤਿਆਰੀਆਂ।
ਲੈ ਗੱਜ ਵੱਜ ਕੇ ਕਰਾਂਗੇ ਵਿਆਹ, ਵੇਖੀ ਸਹੀ। ਜਿਹੜੀਆਂ ਰੀਝਾਂ ਪਹਿਲੇ ਨਹੀਂ ਨਾ ਹੋਈਆਂ, ਹੁਣ ਪੂਰੀਆਂ ਕਰਨੀਆਂ ਵਾ, ਕਿਉਂਕਿ ਪਹਿਲੇ ਵਿਆਹ ਦਾ ਤੁਹਾਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਾ।
ਪੂਰੀਆਂ ਕਰਨੀਆਂ ਕਿ ਪਤਾ ਹੀ ਨਹੀਂ ਨਾਲੇ ਚੁੰਨੀ ਚੜਾ ਕੇ ਹੀ ਕਰਤਾ ਸੀ ਦਵਾ ਦਵ, ਗੁਰਦੁਆਰੇ ਜਾ ਕੇ ਫੇਰੇ ਦੇਤੇ ਸੀ, ਕੋਈ ਵੀ ਨਹੀਂ ਗਿਆ, ਮਾਂ ਪੁੱਤ ਦੋਵੇਂ ਗਏ ਹਾਂ ਤੇ ਜਾਂ ਭੈਣ ਜੀ ਗਏ ਸੀ।
ਹੁਣ ਵਿਆਹ ਕਰਾਂਗੇ ਨਾ ਤੇਰਾ ਫੇਰ ਉਹਦੇ ਨਾਲ। ਨਾਲੇ ਤੂੰ ਕਿਹੜਾ ਲੱਗਦੀ ਆ ਵੀ ਵਿਆਹੀ ਆ?
ਆਹ, ਠੀਕ ਹੈ, ਇਹ ਤੇ ਹੈ। ਵਿਆਹੀ ਤੇ ਮੈਂ ਲੱਗਦੀ ਨੀ, ਬਸ ਚੂੜਾ ਹੱਥੀ ਪਾਇਆ ਦੇਖਦਾ ਹੀ ਕਿ ਵਿਆਹੀ ਆ, ਓਦਾਂ ਨਹੀਂ ਮੈਂ ਲੱਗਦੀ।
ਨਾਲੇ ਪੁੱਤ ਆਪਾਂ ਤੇ ਫਿਰ ਵੀ ਤੇਰੇ ਕੁਛ ਚਾਅ ਕੀਤੇ ਸੀ, ਮਾਮੀ ਨੇ ਤੇਰਾ ਲਾਇਆ ਗਲੋਂ ਗਲਾਵਾਂ, ਹੁਣ ਤੇਰਾ ਹੀ ਚੰਗੀ ਤਰ੍ਹਾਂ ਵਿਆਹ ਕਰਾਂਗੇ, ਤੇਰੀਆਂ ਵੀ ਰੀਝਾਂ ਪੂਰੀਆਂ ਕਰਾਂਗੇ।
ਚਲੋ
ਠੀਕ ਹੈ,
ਚਲੋ।
ਚਲੋ ਮੈਂ ਚੱਲਦੀ ਹਾਂ।
ਆ ਹੀ ਗਿਆ ਆ ਸੇਵਕ, ਮਿਲ ਲਓ, ਤੁਸੀਂ ਕਹਿੰਦੇ ਸੀ ਮਿਲਣਾ।
ਕਿੱਥੇ ਗਿਆ ਸੀ? ਹੈਂ,
ਮੈਂ ਖਾਣ ਪੀਣ ਨੂੰ ਲੈਣ ਗਿਆ ਕੁਝ।
ਆ ਆ ਜਾ, ਬਹਿ ਜਾ ਸੇਵਕ, ਮੈਂ ਚਾਹ ਬਣਾ ਕੇ ਲਿਆਉਣੀ ਆ।
ਲੈ ਫੜਾ, ਕੀ ਲੈ ਕੇ ਆ?
ਔਰ
ਨਹੀਂ, ਮੇਰੀ ਗੱਲ ਸੁਣ ਲੈ, ਮੈਂ ਚਾਹ ਨਹੀਂ ਪੀਣੀ। ਲੈ ਵਿਖਾ ਤੇ ਸਹੀ
ਹਾਏ ਚੱਲ ਮੁੰਡੇ ਲਈ ਤੇ ਬਣਾਵਾਂ, ਮੀਂਹ ਚੋਂ ਆਇਆ ਵਾ।
ਵੇ, ਮੈਨੂੰ ਵੀ ਵਿਖਾ ਦੇ ਕੀ ਲੈ ਕੇ ਆਇਆ ਵਾਂ।
ਆਂਟੀ ਲੈ ਕੇ ਆਵਾਂਗਾ ਕੁਝ। ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਬੜੇ ਤਿਆਰ ਸ਼ਿਆਰ ਹੋਏ ਜੇ, ਤੁਸੀਂ ਕਿੱਥੇ ਚੱਲੇ ਜੇ?
ਮੈਨੂੰ ਲੱਗਦਾ ਆਂਟੀ ਨੂੰ ਤੁਸੀਂ ਅੱਜ ਹੀ ਗੌਰ ਨਾਲ ਵੇਖਿਆ, ਆਂਟੀ ਪਹਿਲਾਂ ਤਿਆਰ ਤੁਰਿਆ ਹੋ ਕੇ ਰਹਿੰਦੇ ਏਦਾਂ ਹੀ।
ਨਹੀਂ, ਅੱਜ ਜ਼ਿਆਦਾ ਤਿਆਰ ਹੋਏ।
ਮੈਂ ਤੈਨੂੰ ਦੱਸਦੀ ਆ ਵੀ ਮੈਂ ਕਿੱਥੇ ਚੱਲੀ, ਪਹਿਲੇ ਮੈਨੂੰ ਵਿਖਾ ਲਿਫਾਫੇ 'ਚ ਲਿਆਇਆ ਕੀ ਆ, ਮੈਨੂੰ ਪਤਾ ਤੇ ਲੱਗੇ।
ਜ਼ਰੂਰੀ ਹੈ ਵਿਖਾਉਣਾ?
ਮੇਰੀ ਫੇਵਰੇਟ ਚੀਜ਼ ਆ ਕਿ ਮੰਮੀ ਦੀ ਕਿ ਸਿਮਰਤ ਦੀ, ਕਿਹਦੀ ਲੈ ਆਵਾਂ?
ਹੋਊਗੀ ਕਿ ਜੀ, ਤੁਹਾਨੂੰ ਕਿਉਂ ਦੱਸਾਂ।
ਗੱਲ ਸੁਣ, ਬਾਹਰ ਤੇ ਅੱਤ ਦਾ ਮੀਂਹ ਪੈਣ ਡਿਆ ਵਾ ਤੇ ਤੂੰ ਕੀ ਲੈਣ ਗਿਆ ਸੀ ਬਾਹਰ? ਖੁਰਿਆ ਨੀ ਅੱਜ ਤੂੰ? ਆ ਥੋੜੇ ਦਿਨ ਪਹਿਲੇ ਤੇਰੀ ਮਾਂ ਨੇ ਕਿਹਾ ਸੀ ਕਿ ਸਬਜ਼ੀ ਘਰੇ ਚੰਗੀ ਨੀ ਜਿਹੜੀ ਤੂੰ ਖਾਣੀ ਨੀ, ਤੇ ਜਾ ਕੇ ਲੈ ਕੇ ਆ, ਤੇ ਨਾਲੇ ਸਰਫ ਦੇ ਪੈਕਟ ਮੰਗਾਏ ਸੀ। ਉਦੋਂ ਤੋਂ ਤੂੰ ਆਨਾ ਸੀ ਮੀਂਹ ਬੜਾ, ਮੈਂ ਜਾਣਾ ਹੀ ਨਹੀਂ ਜੋ ਮਰਜ਼ੀ ਹੋ ਜੇ। ਮੈਂ ਵੀ ਤੁਹਾਡੇ ਘਰ ਬੈਠੀ ਸੀ। ਅੱਜ ਕੀ ਲੈ ਕੇ ਆਇਆ? ਲੈ ਵਿਖਾ।
ਆਂਟੀ ਅੱਜ ਤੇ ਮੀਂਹ ਘੱਟ ਹੀ ਤੇ ਮੈਂ ਚੱਲ ਗਿਆ ਤਾਂ।
ਅੱਛਾ ਚੱਲ ਚੱਲ ਵਿਖਾ ਲਿਆਇਆ ਕੀ, ਛੇਤੀ ਵਿਖਾ, ਛੇਤੀ ਵਿਖਾ।
ਜ਼ਰੂਰੀ ਹੈ ਵਿਖਾਉਣਾ?
ਆ ਨਾਲ ਪਿੱਛੇ ਕੀ ਲਗਾਇਆ ਈ ਬੱਲੇ ਲੱਕ ਦੇ? ਵਿਖਾ। ਹੱਥ ਇੱਕ ਪਿੱਛੇ ਕਾਹਤੋਂ ਟੰਗਿਆ ਈ?
ਖਾਲੀ।
ਖਾਲੀ? ਸਿਮਰਤ ਵੇਖਾ ਭਲਾ ਕੁਛ ਹੈਗਾ ਵਾ?
ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ। ਤੁਸੀਂ ਆਹ ਵੇਖੋ ਜੋ ਲੈ ਕੇ ਆਇਆ ਬਸ।
ਹੈ ਚੰਗਾ ਚੋਖਾ ਲੱਗਣ ਡਿਆ। ਬਰਫੀਆਂ ਵਾਹ ਜੀ ਵਾਹ, ਲੱਡੂ ਐ, ਮਠਿਆਈ, ਬਰਗਰ। ਮੈਂ ਆਖਿਆ ਕਮਾਲ ਹੋਈ ਪਈ ਆ। ਮੇਰੇ ਕੋਲ ਟਾਈਮ ਹੈ ਨਹੀਂ, ਨਹੀਂ ਤੇ ਮੈਂ ਚਾਹ ਤੇ ਜ਼ਰੂਰ ਪੀ ਕੇ ਜਾਣੀ ਸੀ। ਤੇ ਆ ਵੀ ਵਿਖਾ ਦੇ ਕੀ ਪਿੱਛੇ ਲਗਾਇਆ ਈ, ਦਿਸਣ ਤੇ ਡਿਆ ਸਾਫ਼।
ਜਦੋਂ ਹੈ ਹੀ ਨਹੀਂ ਕੁਝ, ਤੁਹਾਨੂੰ ਕੀ ਦਿਖੀ ਜਾਂਦਾ ਹੈ?
ਦੇਖਣ ਡਿਆ ਨਾ ਮੈਨੂੰ, ਦਿਖਾ ਭਲਾ ਕੀ ਹੈ ਤੇਰੇ ਕੋਲ।
ਨਹੀਂ ਹੈਗਾ ਕੁਝ।
ਦਿਖਾ ਦਿਓ ਕੀ ਆ।
ਨਹੀਂ ਹੈ ਹੀ ਨਹੀਂ ਕੁਝ, ਆਵੇ ਹੱਥ ਖਾਲੀ ਹੈ। ਆਵੇ
ਹੱਥ ਖਾਲੀ ਨਹੀਂ ਨਾ, ਹੱਥ ਭਰਿਆ ਸੀ, ਤੂੰ ਪਿੱਛੇ ਛੱਡ ਆਇਆ ਕੁਝ।
ਨਹੀਂ ਹੈਗਾ ਕੁਝ, ਉਹ ਕੀ ਹੈ, ਕੁਝ ਵੀ ਨਹੀਂ ਹੈ।
ਚਲੋ ਦਿਖਾ ਦਿਓ ਜੋ ਵੀ ਹੈਗਾ ਵਾ ਗਾ।
ਚੱਲ ਭਰਾਵਾ, ਤੇਰੀ ਮਰਜ਼ੀ, ਨਹੀਂ ਵਿਖਾਉਣਾ ਤੇ। ਚੱਲ ਫਿਰ ਮੈਂ ਚੱਲਦੀ ਆ, ਮੇਰੇ ਕੋਲ ਨਹੀਂ ਟਾਈਮ ਹੈਗਾ ਚਾਹ ਪੀਣ ਦਾ।
ਬਹਿ ਜਾਓ।
ਮੇਰੀ ਗੱਲ ਸੁਣ, ਮੈਂ ਜਾਣਾ ਵਾ, ਆ ਕੁੜੀ ਦੇ ਕੰਮ ਚੱਲੀ ਆ ਮੈਂ। ਇਹਦੀ ਦਾਦੀ ਦਾ ਆਉਣ ਡਿਆ ਬਾਰ-ਬਾਰ ਮੈਨੂੰ ਫੋਨ। ਤੈਨੂੰ ਮੈਂ ਕਿਹਾ ਨਾ ਨੇ ਕਰਤਾ ਧਰਤਾ ਮੈਨੂੰ ਬਣਾਇਆ, ਜਿੱਦਾਂ ਤੇਰੀ ਮਾਂ ਨੂੰ ਨੀ ਬਣਾਇਆ, ਤੇਰੀ ਮਾਂ ਨੇ ਮੈਨੂੰ ਬਣਾਇਆ ਨਾ ਕਰਤਾ ਧਰਤਾ, ਐਦਾਂ ਇਹਦੀ ਦਾਦੀ ਵੀ ਮੇਰੀ ਮੰਨਦੀ ਸ਼ੁਰੂ ਤੋਂ।
ਉਹ ਆਂਟੀ ਬਹਿ ਜਾਓ, ਤੁਸੀਂ ਬਹਿ ਜਾਓ, ਬਹਿ ਜਾਓ।
ਵੇ ਗੱਲ ਤੇ ਸੁਣ ਲਾ ਮਰ ਜਣਿਆ, ਇਹਦੇ ਵਾਸਤੇ ਮੁੰਡਾ ਵੇਖਣ ਜਾਣਾ ਵਾ ਸਿਮਰਤ ਵਾਸਤੇ। ਹੁਣ ਵਿਆਹੁਣੀ ਨੀ, ਮੁਟਿਆਰ ਹੋਈ ਆ, ਕਿੰਨਾ ਕੁ ਚਿਰ ਰੱਖਣੀ ਆ?
ਜੇ ਇਹਦਾ ਕੀ ਕ- ਕੀ ਕਰਨ ਨੂੰ ਵਿਆਹ ਕਰਨਾ ਜੇ ਇਹਦਾ ਤੁਸੀਂ?
ਨਾ ਕਿਉਂ, ਤੈਨੂੰ ਕੀ ਤਕਲੀਫ ਆ?
ਵੈਸੇ ਗੱਲ ਕਰਨ ਡਿਆ, ਇਹਦਾ ਕੀ ਕਰਨ ਨੂੰ ਕਰਨਾ ਜੇ ਪ- ਪਹਿਲਾਂ ਵੀ ਤੇ ਵਿਆਹ ਹੋਇਆ ਸੀ।
ਹਾਏ ਹਾਏ, ਉਹ ਤੈਨੂੰ ਖਾਪਣਾ ਚੰਗਾ ਨਹੀਂ ਪਿਆ, ਹੁਣ ਇਹ ਥੋੜਾ ਨੂੰ ਕੁਵਾਰੀ ਰੱਖ ਛੱਡਣਾ ਵਾ।
ਤੇ ਹੋ ਸਕਦਾ ਦੂਜਾ ਵੀ ਭੈੜਾ ਹੋਵੇ, ਤੁਸੀਂ ਉਵੇਂ ਹੀ ਵਿਆਹ ਕਰਨ ਨੂੰ ਫਿਰਨ ਦੇ ਜਿਹਦਾ।
ਤੇ ਕੀ ਕਰੀਏ, ਕਿੱਥੇ ਕੱਢੀਏ ਉਹਨੂੰ?
ਤੇ ਰਹਿਣ ਦੋ, ਇੱਥੇ ਕੁਝ ਨਹੀਂ ਹੁੰਦਾ, ਘਰੇ ਇੱਥੇ ਵਧੀਆ ਆ।
ਸਾਰੀ ਉਮਰ ਅਸੀਂ ਥੋੜਾ ਰੱਖ ਸਕਦੇ ਧੀ ਨੂੰ। ਜਾਵੇ ਮੈਨੂੰ ਨਾ ਜੁੱਤੀਆਂ ਪਵਾਈ, ਤੂੰ ਆ ਖਾ ਚੁੱਪ ਕਰਕੇ, ਜਿਹਦੇ ਲਈ ਲਿਆਇਆ ਤੈਨੂੰ ਖਵਾ। ਮਾਂ ਆਪਣੀ ਲਈ ਲਿਆਇਆ ਹੈ?
ਆ ਜਿਹੜੇ
ਹਾਂ, ਕਿਹਦੇ ਲਈ ਲਿਆਇਆ?
ਨਹੀਂ, ਮੰਮੀ ਨੇ ਕਦੋਂ ਲੈ ਕੇ ਆਇਆ?
ਅੱਛਾ ਚੱਲ ਖਾਓ ਫਿਰ, ਮੈਂ ਵੇਖਾਂ। ਚੰਗਾ ਸਿਮਰਤ ਪੁੱਤ, ਮੈਂ ਵੇਖਨੀ ਹੈ, ਜੇ ਚੰਗਾ ਹੋਊਗਾ ਕੋਈ ਤੇ ਫੇਰ ਹੀ ਤੈਨੂੰ ਮੁੰਡੇ ਨੂੰ ਕਵਾਂਗੇ ਵੀ ਕੁੜੀ ਵੇਖ ਲਾ, ਨਹੀਂ ਤੇ ਕਦ ਲਈ ਖੜਨੀ।
ਆਂਟੀ ਰਹਿਣ ਦੋ, ਮੈਂ ਕਹਿੰਦਾ ਤੁਸੀਂ ਕੀ ਕਰਨ ਨੂੰ ਕ- ਮੁੰਡਾ ਮੰਡਾ ਵੇਖਦੇ ਫਿਰਦੇ ਜੇ, ਹੱਦ ਹੁੰਦੀ ਆ।
ਨਹੀਂ ਆਂਟੀ ਜੀ, ਤੁਸੀਂ ਇਹਨਾਂ ਦੀ ਗੱਲ ਨਾ ਮੰਨੋ। ਵੇਖੋ ਦਾਦੀ ਦੇ ਸਿਰ ਤੋਂ ਹੀ ਭਾਰ ਲੱਥੂਗਾ। ਮੈਂ ਤੇ ਇਹੋ ਕਹਿੰਦੀ ਕਿ ਚਲੋ ਜੋ ਹੋਵੇ ਨਾ ਤੇ ਤੁਸੀਂ ਆਪ ਵੇਖ ਲਿਓ।
ਹਾਂ। ਨਹੀਂ ਪੁੱਤ, ਦਾਦੀ ਤੇਰੇ ਨਾਲ ਤਿੰਨ ਚਾਰ ਵਾਰੀ ਸਵੇਰ ਦਾ ਫੋਨ ਕਰਤਾ, ਮੈਂ ਤੈਨੂੰ ਆਖਣ ਡਈ ਅਸੀਂ ਤੇ ਸ਼ਾਪਿੰਗ ਲਈ ਚੱਲੇ ਸੀ, ਹੁਣ ਮੈਨੂੰ ਦੱਸਣਾ ਹੀ ਪਿਆ ਵੀ ਮੈਂ ਚੱਲੀ ਕਿੱਧਰ ਆ, ਕੀ ਕਰਾਂ, ਸਚਾਈ ਨਿਕਲ ਜਾਂਦੀ ਮੂੰਹ ਚੋਂ।
ਕੋਈ ਗੱਲ ਨੀ।
ਮੇਰਾ ਤਾਂ ਆਹ ਵੇਖੋ, ਤੁਹਾਡੇ ਲਈ ਮੈਂ ਆਹ ਲੈ ਕੇ ਆਇਆ।
ਹੂੰ।
ਲੈ ਮੈਨੂੰ ਵਿਖਾਈ ਨਹੀਂ ਆ, ਨਿਕਲ ਆਈ ਨਾ ਸੱਚੀ ਗੱਲ ਹੁਣ ਬਾਹਰ। ਆਖੇ ਸਿਮਰਤ ਤੁਹਾਡੇ ਲਈ ਲੈ ਕੇ ਆਇਆ ਵਾਂ। ਮੈਂ ਮਰ ਜਣੇ ਪੈਕਟ ਖੋਲਣ ਲੱਗੀ ਸੀ ਜਾਂ ਖਾ ਲੈਣ ਲੱਗੀ ਸੀ, ਜੇ ਉਹਦੇ ਲਈ ਲੈ ਕੇ ਆਇਆ ਤੇ ਉਹੀ ਖਾਊਗੀ।
ਆਂਟੀ ਲੈ ਦੱਸ, ਹੁਣ ਤੁਹਾਡੇ ਸਾਹਮਣੇ ਥੋੜੋ ਚਾਕਲੇਟ ਦੇਣੀ ਸੀ ਮੈਂ।
ਬੜਾ ਚਲਾਕ ਹੈ, ਮੈਨੂੰ ਨਾ ਕਮਾਈ।
ਨਾਲੇ ਮੇਰੀ ਗੱਲ ਤਾਂ ਸੁਣ ਜਾਓ, ਆ ਕੇ ਬਹਿ ਜਾਓ ਇੱਥੇ।
ਤੁਹਾਨੂੰ ਜਿਹੜੇ
ਹਾਂ ਦੱਸ, ਛੇਤੀ ਦੱਸ।
ਬਹੁਤ ਸਹੀ। ਮੈਂ ਮੇਨ ਗੱਲ ਇਹਦੇ ਰਿਸ਼ਤੇ ਦੀ ਕਰਨੀ, ਤੁਸੀਂ ਨਾ ਇਹਦਾ ਰਿਸ਼ਤਾ ਕਰੋ, ਚੰਗੇ ਰਹੋਗੇ। ਮੁੰਡਾ ਫੇਰ ਅੱਗੇ ਮਾੜਾ ਟੱਕਰ ਗਿਆ, ਫਿਰ ਕੀ ਕਰੋਗੇ?
ਤੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਸਦਾ ਕਿਸਮਤ ਨਾ ਬੰਦੇ ਦੀ ਇੱਕੋ ਜਿਹੀ ਨਹੀਂ ਰਹਿੰਦੀ। ਜ਼ਰੂਰੀ ਨਹੀਂ ਹੈ ਇੱਕ ਮੁੰਡਾ ਮਾੜਾ ਨਿਕਲ ਆਇਆ ਤੇ ਹੋਰ ਜਿੱਥੇ ਉਹਦੀ ਵਿਚਾਰੀ ਦਾ ਰਿਸ਼ਤਾ ਕਰਾਂਗੇ ਤੇ ਉੱਥੇ ਵੀ ਮੁੰਡਾ ਮਾੜਾ ਹੋ ਜਾਊਗਾ, ਏਦਾਂ ਨਹੀਂ ਹੁੰਦਾ।
ਲੈ ਦੱਸ।
ਤੂੰ ਹੁਣ ਮੇਰਾ ਹੀ ਲਾ ਲਾ ਹਾਂ, ਮੇਰਾ ਵੀ ਤਾਂ ਦੂਜੇ ਥਾਂ ਹੀ ਹੋਇਆ। ਤੇਰਾ ਅੰਕਲ ਕਿੰਨਾ ਚੰਗਾ ਹੁਣ।
ਲੈ ਤੁਹਾਡੀ ਤੇ ਕਿਸਮਤ, ਹੋ ਸਕਦਾ ਇਹਦੀ ਕਿਸਮਤ ਖਰਾਬ ਹੋਵੇ ਫੇਰ।
ਤੇ ਕੀ ਪਤਾ ਇਹਦੀ ਮੇਰੇ ਤੋਂ ਵੱਧ ਚੰਗੀ ਨਹੀਂ, ਤੂੰ ਕਿੱਦਾਂ ਕਹਿ ਸਕਦਾ ਕੌਨਫੀਡੈਂਸ ਨਾਲ? ਇਹ ਵੀ ਵੇਖ ਨਾ।
ਮੈਂ ਮੈਂ ਸ਼ੋਰ ਹੈ, ਮੈਂ ਇਹ ਚੀਜ਼ ਕਹਿ ਸਕਦਾ। ਆਂਟੀ ਰਹਿਣ ਦੋ ਇਹਨੂੰ, ਕੁਆਰੀ ਰਹਿਣ ਦੋ।
ਮੇਰੀ ਗੱਲ ਸੁਣ ਸੇਵਕ, ਕੁਵਾਰੀ ਤੈਨੂੰ ਰਹਿਣ ਦੀਏ ਤੇ ਧੀ ਧਿਆਣੀ ਆ, ਦਾਦੀ ਵਿਚਾਰੀ ਬਜ਼ੁਰਗ ਹੋਈ ਆ ਹੁਣ, ਠੀਕ ਆ? ਕੌਣ ਰੱਖੂਗਾ ਉਹਨੂੰ ਕੱਲ ਨੂੰ? ਸਾਰੀ ਉਮਰ ਦੀ ਜ਼ਿੰਮੇਵਾਰੀ ਚੁੱਕ ਸਕਦਾ ਕੋਈ?
ਲੈ ਹੋਰ ਕਿਤੇ ਕੀ ਕਰਨ ਨੂੰ ਬਹਿਣਾ ਜੇ ਇੱਥੇ ਰੱਖ ਲੈਨੇ, ਮੈਂ ਹੈਗਾ ਮਤਲਬ ਇਹਦਾ ਧਿਆਨ ਰੱਖਣ ਨੂੰ ਇਹ ਘਰ ਦੇ ਵਿੱਚ।
ਠੀਕ ਆ, ਤੂੰ ਧਿਆਨ ਰੱਖੇਂਗਾ, ਤੇਰੇ ਵੱਲ ਰਹੂਗੀ। ਕੱਲ ਨੂੰ ਤੂੰ ਵਿਆਹ ਕਰਾਇਆ, ਤੇਰੀ ਵਹੁਟੀ ਆ ਗਈ ਘਰ ਤੇ ਉਹ ਇਹਨੂੰ ਟਿਕਣ ਦਊਗੀ?
ਉਹ ਤੁਸੀਂ ਸਮਝਦੇ ਕਿਉਂ ਨਹੀਂ ਗੇ? ਮੈਂ ਹੋਰ ਕਿਸੇ ਨਾਲ ਵਿਆਹ ਕਿਉਂ ਕਰਾਉਣਾ? ਚੰਗੀ ਭਲੀ ਆ ਕੰਮ ਕਰਨ ਨੂੰ ਹੈਗੀ ਘਰ ਦੇ ਵਿੱਚ ਇੱਥੇ, ਵਿਆਹ ਕੀ ਕਰਨ ਨੂੰ ਕਰਾਉਂਗਾ ਮੈਂ?
ਹੂੰ, ਕੰਮ ਕਰਨ ਨੂੰ।
ਕੰਮ ਕੰਮ ਵੀ ਮੰਮੀ ਦਾ ਧਿਆਨ ਰੱਖਦੀ ਤੂੰ, ਮੇਰਾ ਵੀ ਦਵਾਈ ਦਵਾਈ ਦਾ ਧਿਆਨ ਰੱਖਦੀ ਆ।
ਹਾਂ, ਇਹ ਵੀ ਸਹੀ ਹੈ, ਕੰਮ ਕਰਨ ਨੂੰ, ਮੰਮੀ ਦਾ ਧਿਆਨ ਰੱਖਣ ਨੂੰ ਤੇ ਇਹਨਾਂ ਦਾ ਧਿਆਨ ਰੱਖਣ ਨੂੰ ਮੈਂ ਹੈਗੀ ਹਾਂ। ਠੀਕ ਹੈ ਵੀ।
ਮੈਂ ਦੱਸ।
ਇਹਨੇ ਏਦਾਂ ਹੀ ਕਰੀ ਜਾਣਾ ਵਾ।
ਤੁਸੀਂ ਜਾਓ ਕੋਈ ਨਾ।
ਜਾਓ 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 ਤੇ ਮੈਂ ਚਾਕਲੇਟ ਦਵਾਂ ਇਹਨੂੰ ਵਿਚਾਰੀ ਨੂੰ। ਆ ਲਓ।
ਮੈਂ ਤੇ ਵੈਸੇ ਮੰਗਵਾਈ ਨਹੀਂ, ਮੈਂ ਜਿਹੜੀ ਚੀਜ਼ ਮੰਗਵਾਈ ਉਹ ਮੈਂ ਲੈ ਲਈ।
ਫਿਰ ਲੈ ਦੱਸ, ਇਹ ਨਹੀਂ ਮੰਗਵਾਈ, ਇਹ ਤੇ ਮੈਂ ਆਪਣੇ ਕੋਲੋਂ ਲੈ ਕੇ ਆਇਆ ਨਾ।
ਤੁਹਾਨੂੰ ਪਤਾ ਮੈਨੂੰ ਇਹ ਪਸੰਦ ਆ?
ਹੂੰ।
ਅੰਦਾਜ਼ਾ ਸਹੀ ਵੈਸੇ, ਮੈਨੂੰ ਇਹੋ ਪਸੰਦ ਆ। ਹੂੰ, ਪਸੰਦ ਤੇ ਵੈਸੇ ਮੈਨੂੰ ਹੈਗੀ ਆ, ਪਰ ਨਾ ਮੈਂ ਖਾਣੀ ਨਹੀਂ। ਆ ਲਓ।
ਲੈ ਯਾਰ ਖਾ ਲਓ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ।
ਨਹੀਂ, ਮੈਂ ਜਿਹੜੀ ਚੀਜ਼ ਖਾਣੀ ਮੈਂ ਮੰਗਾ ਲਈ, ਮਿੱਠਾ ਮੈਨੂੰ ਪਸੰਦ ਨਹੀਂ। ਤੇ ਨਾਲੇ ਵੈਸੇ ਵੀ ਨਾ ਦੋ ਚਾਰ ਦਿਨ ਹੁਣ ਮੈਂ ਚੱਲੀ ਇੱਥੋਂ।
ਤੁਸੀਂ ਕਿੱਥੇ ਚੱਲੇ ਜੇ?
ਚੱਲੀ ਕਿਤੇ।
ਉਹ ਯਾਰ ਦੱਸ ਤੇ ਜਾਓ ਕਿੱਥੇ ਚੱਲੇ ਜੇ, ਮੇਰਾ ਧਿਆਨ ਕੌਣ ਰੱਖੂਗਾ? ਮੇਰੇ ਕੱਪੜੇ ਕੌਣ ਸਹੀ ਕਰੂਗਾ? ਤੇ ਮੈਨੂੰ ਦਵਾਈ ਕਿੰਨੇ ਖਵਾਉਣੀ ਆ? ਤੇ ਕਿੱਥੇ ਚਲ ਗਈ ਯਾਰ, ਕਿੱਥੇ ਚੱਲੀ ਏ? ਉਹ ਵੀ ਮੈਨੂੰ ਬਿਨਾਂ ਦੱਸੇ। ਕੀ ਫੋਨ 'ਚ ਵੀ ਕੀ ਵੇਖ ਲਾਂਗੇ, ਕੀ ਗੰਦ ਪਾਇਆ ਯਾਰ। ਮੰਮੀ ਕੋਲੋਂ ਸਫਾਈ ਵੀ ਨਹੀਂ ਹੁੰਦੀ ਇੱਥੇ। ਲੇਟਣਾ ਬੰਦਾ ਕਿੱਥੇ ਲੇਟੇ ਹੁਣ? ਉਹਨਾਂ ਨੇ ਚੁੱਕ ਕੇ ਪਰੇ ਸੁੱਟੇ ਬਾਹਰ, ਕੀ ਕੋਈ ਰੱਖਿਆ ਦੱਸ ਇੱਥੇ ਵਿੱਚ, ਕੀ ਵੇਖਣਾ ਇੱਥੇ? ਸਾਲਾ ਦਿਲ ਹੀ ਨਹੀਂ ਲੱਗਣ ਡਿਆ ਅੱਜ। ਘਰ ਹੀ ਵੱਢ ਵੱਢ ਖਾਈ ਜਾਂਦਾ ਮੈਨੂੰ ਤਾਂ ਐਂ ਤਾਂ ਕੰਧਾਂ ਆਪ ਨੋਚ ਨੋਚ ਖਾਣ ਦੀਆਂ ਹੁੰਦੀਆਂ ਵੀ ਕੀ ਕਰਦਾ ਤੂੰ ਇੱਥੇ। ਮਾਸਾ ਦਿਲ ਨਹੀਂ ਲੱਗਦਾ ਮੈਂ।
ਸੇਵਕ, ਕਿੱਥੇ ਚੱਲਾਂ? ਗੱਲ ਸੁਣ ਮੇਰੀ।
ਮੈਂ ਚੱਲਿਆ ਇੱਥੇ ਕੋਠੇ ਮਾੜਾ ਘੁੰਮਣ, ਹੋਰ ਮੈਂ ਕਿੱਥੇ ਜਾ ਸਕਦਾ, ਦੱਸੋ।
ਮੈਂ ਆਹ ਤਵਾ ਧਰਿਆ, ਮੈਂ ਲੱਗੀ ਰੋਟੀ ਬਣਾਉਣ।
ਰਹਿਣ ਦੋ ਤੁਸੀਂ, ਮੈਂ ਨਹੀਂ ਖਾਣੀ ਰੋਟੀ।
ਤੇ ਕਿਉਂ, ਰੋਟੀ ਕਿਉਂ ਨਹੀਂ ਖਾਣੀ?
ਰਹਿਣ ਦੋ ਤੁਸੀਂ, ਨਾ ਬਣਾਇਆ ਯਾਰ, ਰਹਿਣ ਦੋ,
ਗੋਭੀ ਵਾਲੇ ਬਣਾਏ ਮੈਂ। ਕਿਉਂ, ਕੀ ਹੋ ਗਿਆ ਵਾ? ਕੀ ਖਾਣਾ ਫਿਰ ਦੱਸ, ਉਹ ਬਣਾ ਲਾ। ਗੋਭੀ ਵਾਲੇ ਬਣਾਉਣ ਲੱਗੀ ਆ ਮੈਂ ਪਰੌਂਠੀਆਂ।
ਰਹਿਣ ਦੋ ਤੁਸੀਂ, ਕੁਝ ਵੀ ਨਾ ਬਣਾਓ, ਮੈਂ ਬਾਹਰੋਂ ਖਾਊਂ ਭਰਾ ਜੋ ਖਾਣਾ।
ਕਿਉਂ ਬਾਹਰੋਂ ਕਿਉਂ ਖਾਣੀ, ਘਰ ਕਿਉਂ ਨਹੀਂ ਖਾਣੀ?
ਮੈਂ ਨਹੀਂ, ਮੈਨੂੰ ਪਤਾ ਨਹੀਂ ਤੁਹਾਡੇ ਹੱਥਾਂ ਕੀ ਤੁਸੀਂ ਕਰਤਾ, ਮੈਨੂੰ ਤਾਂ ਟੇਸਟ ਹੀ ਨਹੀਂ ਆਉਂਦਾ।
ਅੱਛਾ, ਹੁਣ ਤੈਨੂੰ ਮੇਰੇ ਹੱਥਾਂ ਦਾ ਟੇਸਟ ਨਹੀਂ ਆਉਂਦਾ, ਫਿਰ ਕਿਹਦੇ ਹੱਥਾਂ ਦਾ ਆਉਂਦਾ?
ਮੈਂ ਤੁਹਾਨੂੰ ਦੱਸਦਾ, ਰਾਤੀ ਤੁਸੀਂ ਸਬਜ਼ੀ ਬਣਾਈ, ਕਿਸੇ ਕੰਮ ਦੀ ਸਬਜ਼ੀ ਨਹੀਂ, ਮੈਂ ਰਾਤੀ ਨਹੀਂ ਕਿਹਾ, ਮੈਂ ਹੁਣ ਕਹਿਣ ਡਿਆ।
ਤੇ ਤੂੰ ਰਾਤੀ ਮੈਨੂੰ ਦੱਸ ਦਿੰਦਾ, ਮੈਂ ਤੈਨੂੰ ਕੁਝ ਹੋਰ ਬਣਾ ਦਿੰਦੀ।
ਤੁਸੀਂ ਰਹਿਣ ਦੋ, ਤੁਸੀਂ ਕੁਝ ਵੀ ਨਾ ਬਣਾਓ। ਮੈਂ ਜਿੱਦਣ ਦਾ ਵੇਖਣਾ ਕਦੀ ਆਹ ਘੱਟ ਪਿਆ ਤਾਂ ਕਦੀ ਮਸਾਲਾ ਘੱਟ। ਮੈਂ ਨਹੀਂ ਭਰਾਵਾ ਤੁਹਾਡੇ ਹੱਥਾਂ ਦੀ ਖਾਣੀ ਰੋਟੀ ਤੇ ਬਣਾਉਂਦੀ ਉਹ ਸਿਮਰਤ ਸਵਾਦ, ਖਾਸ ਕਰ ਜਦੋਂ ਉਹ ਬਣਾਉਂਦੀ ਹੈ ਨਾ ਪਾਲਕ ਪਨੀਰ, ਕਸਮੀ ਗੱਲ ਉਹ ਮੂੰਹੋਂ ਨਹੀਂ ਲੱਥਦਾ ਬੰਦਾ ਤੇ ਉਂਗਲੀਆਂ ਵੀ ਨਾਲ ਖਾਣ ਵਾਲਾ ਹੋ ਜਾਂਦਾ, ਜਿੰਨਾ ਵਧੀਆ ਉਹ ਬਣਾਉਂਦੀ ਆ।
ਅੱਛਾ, ਹੁਣ ਸਿਮਰਤ ਦੇ ਹੱਥਾਂ 'ਚ ਸਵਾਦ ਲੱਗਦੀ ਆ।
ਤੇ ਤੁਸੀਂ ਤੁਸੀਂ ਤੇ ਜਲੂਸ ਹੀ ਕੱਢ ਦਿੰਦੇ ਜੇ ਸਬਜ਼ੀ ਦਾ ਵੀ। ਨਾਲੇ ਆ ਕੀ ਖਲਾਰਾ ਪਾ ਕੇ ਰੱਖਿਆ ਯਾਰ ਘਰੇ, ਸਫਾਈ ਸਫੂਈ ਕਰੋ। ਦਿਲ ਤੇ ਮੇਰਾ ਅੱਗੇ ਨਹੀਂ ਇੱਥੇ ਲੱਗਣ ਡਿਆ।
ਫਿਰ ਦਿਲ ਲਾਉਣ ਵਾਲੀ ਤੈਨੂੰ ਲਿਆ ਦਿੰਨੇ ਆ, ਤੇਰਾ ਵਿਆਹ ਕਰ ਦਿੰਨੇ ਆ।
ਤੇ ਜੇ ਵਿਆਹ ਹੀ ਕਰਾਉਣਾ ਹੁੰਦਾ ਤੇ ਮੈਂ ਪਹਿਲਾਂ ਨਾ ਤੁਹਾਨੂੰ ਕਹਿ ਦਿੰਦਾ।
ਫੇਰ ਹੁਣ ਦੱਸ ਫਿਰ ਇਸ ਚੀਜ਼ ਦਾ ਕੀ ਹੱਲ ਕੀਤਾ ਜਾਵੇ?
ਜਿਹਦੇ ਨਾਲ ਮੈਂ ਵਿਆਹ ਕਰਾਉਣਾ ਉਹਦੀ ਉਹ ਮੰਗਣੀ ਹੋ ਗਈ, ਉਹ ਤੇ ਉਹ ਮੇਰੇ ਦਿਲ ਚੋਂ ਨਿਕਲ ਗਈ ਹੁਣ।
ਆ ਤੇ ਹੁਣ ਸਿਮਰਤ ਨੇ ਤੇ ਆਪਣੇ ਘਰ ਜਾਣਾ ਹੀ, ਉਹਨੇ ਇੱਥੇ ਥੋੜਾ ਸਾਡੇ ਵਾਸਤੇ ਬੈਠੀ ਰਹਿਣਾ। ਉਹਨੇ ਆਪਣੀ ਦਾਦੀ ਕੋਲ ਜਾਣਾ ਹੀ, ਚਲ ਗਈ ਉਹ।
ਅੱਛਾ, ਦਾਦੀ ਕੋਲ ਗਈ ਆ। ਹੈਲੋ, ਮੈਂ ਉਦੋਂ ਦਾ ਪੁੱਛਣ ਡਿਆ ਵੀ ਕਿੱਥੇ ਗਈ, ਮੈਨੂੰ ਦੱਸ ਦੋ। ਉਦੋਂ ਨਹੀਂ ਮੈਨੂੰ ਦੱਸਿਆ, ਹੁਣ ਤੇ ਮੂੰਹੋਂ ਨਿਕਲ ਹੀ ਗਿਆ ਵੀ ਦਾਦੀ ਕੋਲ ਗਈ ਆ।
ਤੇ ਜਾਣਾ ਹੀ ਪੁੱਤ ਉਹਨੇ, ਉਹਨੇ ਆਪਣੇ ਘਰ ਜਾਣਾ ਨਹੀਂ ਹੋਰ ਹੁਣ ਉਹ ਸਾਡੇ ਕੋਲ ਬੈਠੀ ਰਵੇ? ਕਿੰਨਾ ਕੁ ਚਿਰ ਉਹਨੇ ਸਾਡੇ ਕੋਲ ਬੈਠੀ ਰਹਿਣਾ ਸੀ? ਅਕਸਰ ਤਾਂ ਉਹਨੇ ਆਪਣੇ ਘਰ ਜਾਣਾ ਹੀ। ਨਾਲੇ ਤੂੰ ਹੀ ਤੈਨੂੰ ਕਹਿ ਦਿੰਦਾ ਪਸੰਦ ਨਹੀਂ ਕਰਦਾ ਵੀ ਉਹਦਾ ਰਹਿਣਾ ਬਹਿਣਾ। ਲੈ ਮੰਮੀ ਕੋ ਕਹਿੰਦੀ ਤੈਨੂੰ ਉਹ ਕੰਮ ਕਿਉਂ ਕਰਦੀ ਕਰਦਾ, ਪਹਿਲੇ ਤੈਨੂੰ ਹੀ ਉਹ ਤੋਂ ਪ੍ਰੋਬਲਮ ਸੀ ਤੇ ਹੁਣ ਚਲ ਗਈ। ਉਹਦੀ ਦਾਦੀ ਪਤਾ ਨਹੀਂ ਕਿੰਨਾ ਯਾਦ ਕਰਨ ਦੀ, ਉਹਦਾ ਵੀ ਨੀ ਦਿਲ ਲੱਗਦਾ ਸੀ ਇਕੱਲੀ ਦਾ ਉੱਥੇ।
ਲੈ ਮੰਮੀ, ਤੁਸੀਂ ਉਹ ਹੀ ਭੇਜਤਾ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਘਰ ਦੇ ਵਿੱਚ ਹੁਣ ਇਕੱਲੇ ਕੰਮ ਕਰੋਗੇ?
ਤੇ ਕਿਉਂ, ਅੱਗੇ ਵੀ ਉਹਦੇ ਆਉਣ ਤੋਂ ਪਹਿਲਾਂ ਮੈਂ ਹੀ ਕਰਦੀ ਸਾਂ।
ਆਹ ਕੀ ਝਾੜੂ ਆ ਪੋਚਾ ਲੀਰ ਲੂਰੇ ਤੁਸੀਂ ਮਾਰੋਗੇ ਹੁਣ, ਹੈਂ? ਰੋਟੀ ਪਾਣੀ ਤੁਸੀਂ ਬਣਾਉਣ ਡੇ ਜੇ। ਮੇਰੀ ਗੱਲ ਸੁਣੋ, ਹੁਣ ਤੇ ਨਰਸ ਵੀ ਨਹੀਂ ਆਉਂਦੀ, ਮੈਨੂੰ ਦਵਾਈ ਬੂਟੀ ਕੌਣ ਦਊਗਾ? ਨਾਲੇ ਚੰਗੀ ਤਰ੍ਹਾਂ ਮੇਰਾ ਉਹ ਖਿਆਲ ਰੱਖਦੇ। ਤੁਸੀਂ ਤਾਂ ਐਵੇਂ ਭੇਜਤਾ ਯਾਰ, ਮੈਨੂੰ ਤੇ ਆਦਤ, ਮੈਨੂੰ ਤਾਂ ਐਂ ਲੱਗਣਾ ਵੀ ਜਿੱਦਾਂ ਤੁਹਾਡੇ ਦਿਮਾਗ 'ਚ ਨਾ ਨੁਕਸ ਪੈ ਗਿਆ ਜੇ।
ਆ ਹੁਣ ਮੇਰਾ ਇਲਾਜ ਕਰਾਉਣਾ ਸ਼ੁਰੂ ਕਰ ਦੇ ਫਿਰ।
ਕੱਲਿਆਂ ਤੁਸੀਂ ਇੱਥੇ ਖਪਣਾ ਹੈ। ਹੁਣ ਲੀਰਾ ਪੋਚੇ ਕੱਲੇ ਕਰੋਗੇ ਤੁਸੀਂ?
ਕੋਈ ਗੱਲ ਨਹੀਂ, ਮੈਂ ਕਰ ਲੂੰਗੀ।
ਕਿੱਥੇ ਪ- ਪਿੰਡ ਕਿਹੜਾ ਭਲਾ ਉਹਦਾ?
ਮੈਨੂੰ ਨਹੀਂ ਪਤਾ ਪਿੰਡ ਕਿਹੜਾ ਵਾ। ਨਹੀਂ ਖਾਣੀ ਰੋਟੀ ਤੇ ਜਾ ਬਾਹਰੋਂ ਜਾ ਕੇ ਖਾ ਲਾ ਕੁਛ।
ਕਿੱਦਾਂ ਪਤਾ ਲਾਇਆ ਜਾਵੇ ਕਿ ਉਹਦਾ ਕਿਹੜਾ ਪਿੰਡ ਹੈ? ਗੱਲਾਂ ਬਾਤਾਂ ਪੁੱਛ ਲੈਂਦੇ ਹਾਂ।